ਹੁਣ ਸਿੱਧਾਂ ਨੇ ਕਲਯੁਗ ਦੇ ਲੱਛਣ ਪੁੱਛੇ ਹੈ ਤਾਂ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਫਰਮਾਉਂਦੇ ਹਨ।
ਗੌੜੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਬੂਝ ਲੇ,
ਸਤਿਗੁਰੂ ਸਾਹਿਬ ਕਹਿੰਦੇ ਭਾਈ ਗੁਰਾਂ ਦੀ ਕਿਰਪਾ ਕਰਕੇ ਇਸ ਗੱਲ ਨੂੰ ਬੁੱਝ ਲਵੇ, ਸਮਝ ਲਵੇ
ਤਉ ਹੋਏ ਨਵੇਰਾ।
ਤਾਂ ਨਿਬੇੜਾ ਹੋਣਾ, ਨਹੀਂ ਤਾਂ ਦੁਨੀਆ ਇਹੀ ਜੀ ਹੈ, ਇਹਨਾਂ ਦੇ ਚਾਲ ਚੱਲਣ ਜਿਹੜੇ ਹੈ ਚੰਗੇ ਨੂੰ ਮੰਦਾ ਹੀ ਕਹਿੰਦੇ ਹੈ, ਮੰਦੇ ਨੂੰ ਚੰਗਾ ਕਹਿੰਦੇ ਹੈ, ਇਹ ਸੁਭਾਅ ਹੈ ਦੁਨੀਆ ਦਾ। ਤਾਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਸਮਝ ਲਓ ਤਾਂ ਨਿਬੇੜਾ ਹੋ ਜਾਏਗਾ ਜੂਨਾਂ ਵਿੱਚੋਂ।
ਘਰ ਘਰ ਨਾਮ ਨਿਰੰਜਨਾ,
ਉਹ ਸਾਰਿਆਂ ਘਰਾਂ ਨੂੰ ਘੜਨ ਵਾਲਾ ਜੋ ਪਰਮੇਸ਼ਰ ਹੈ, ਉਹ ਨਿਰੰਜਨ ਦਾ ਨਾਮ ਘਰ ਘਰ ਸਾਰੇ ਸ਼ਾਸਤਰਾਂ ਵਾਲਿਆਂ 'ਚ ਸਭ ਸ਼ਾਸਤਰ ਉਸਦੇ ਨਾਮ ਦੀ ਮਹਿਮਾ ਹੀ ਕਹਿੰਦੇ ਹਨ। ਅਤੇ ਘਰਾਂ ਘਰਾਂ ਸਰੀਰਾਂ ਸਰੀਰਾਂ ਵਿੱਚ ਪਰਮੇਸ਼ਰ ਦੇ ਨਾਮ ਦਾ, ਨਿਰੰਜਨ ਦਾ ਨਾਮ ਸਾਰੇ ਜਪਦੇ ਹਨ। ਸਾਰਿਆਂ ਦੇ ਘਰਾਂ ਨੂੰ ਘੜਨ ਵਾਲਾ ਜੋ ਬ੍ਰਹਮਾ ਹੈ, ਉਹ ਵੀ ਨਿਰੰਜਨ ਦੇ ਨਾਮ ਦਾ ਜਾਪ ਕਰਦਾ ਹੈ। ਅਤੇ ਘਰ ਘਰ ਨਾਮ ਨਿਰੰਜਨਾ, ਘਰ ਸਰੀਰ, ਸਰੀਰ ਦੇ ਅੰਦਰ ਘਰ ਸੂਖਮ ਦੇ, ਸੂਖਮ ਦੇ ਅੰਦਰ ਕਾਰਨ ਦੇ, ਕਾਰਨ ਦੇ ਆਦਿਕਾਂ ਦੇ ਅੰਦਰ ਵੀ ਘੜਨ ਵਾਲਾ ਜਿਹੜਾ ਤਿੰਨਾਂ ਦੇਹਾਂ ਨੂੰ ਹੈ, ਉਹ ਨਿਰੰਜਨ ਹੈ, ਉਹਦਾ ਨਾਮ ਸੁਧ ਰੂਪ ਪਰਮੇਸ਼ਵਰੀ ਹੈ।
ਤੂੰ ਠਾਕੁਰ ਮੇਰਾ।
ਉਹ ਸਾਡਾ ਠਾਕੁਰ ਸੁਆਮੀ ਹੈ, ਹੇ ਭਾਈ, ਉਸ ਨੂੰ ਆਪਣਾ ਸੁਆਮੀ ਜਾਣੋ।
ਬਿਨ ਗੁਰ ਸ਼ਬਦ ਨਾ ਛੂਟੀਐ,
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਮੁਕਤ ਨਹੀਂ ਹੁੰਦਾ, ਛੁਟਕਾਰਾ ਨਹੀਂ ਪਾ ਸਕੀਦਾ।
ਦੇਖੋ ਵਿਚਾਰਾ।
ਇਹ ਵਿਚਾਰ ਕੇ ਵੇਖ ਲਓ, ਨਿਰਣਾ ਕਰਕੇ ਵੇਖ ਲਓ, ਤੁਸੀਂ ਸ਼ੰਕਾ ਤੁਹਾਨੂੰ ਵੇਦ ਸ਼ਾਸਤਰ ਪੜ੍ਹ ਲਓ।
ਜੇ ਲੱਖ ਕਰਮ ਕਮਾਵਹੀ,
ਆਪ ਹੀ ਮਹਾਰਾਜ ਦੱਸੋ ਸਾਨੂੰ ਨਿਸ਼ਚੈ ਤੁਹਾਡੇ ਤੇ ਸਿੱਧ ਕਹਿਣ ਲੱਗੇ। ਮਹਾਰਾਜ ਕਹਿੰਦੇ ਹੇ ਸਿੱਧੋ ਸੁਣ ਜੇ ਵਿਚਾਰ, ਤੁਸੀਂ ਸਾਡੇ ਤੇ ਨਿਸ਼ਚੈ ਰੱਖਦੇ ਸੁਣੋ, ਜੇ ਲੱਖਾਂ ਆਦਮੀ ਜਨਮ ਧਾਰ ਕੇ ਲੱਖਾਂ ਕਰਮਾਂ ਨੂੰ ਕਮਾ ਲਵੇ, ਗੁਰੂ ਸਾਹਿਬ ਤੋਂ ਬਗੈਰ ਅਗਿਆਨ ਦਾ ਹਨੇਰਾ ਬਣਿਆ ਹੀ ਰਹਿੰਦਾ ਹੈ, ਉਹ ਵਰਨ ਦਾ ਪਰਦਾ ਨਹੀਂ ਚੱਕਿਆ ਜਾਂਦਾ ਜੀਵ ਦਾ।
ਬਿਨ ਗੁਰ ਅੰਧਿਆਰਾ। ਰਹਾਉ ਅੰਧੇ ਅਕਲੀ ਬਾਹਰੇ,
ਇਹ ਜਿਹੜੇ ਅਗਿਆਨੀ ਲੋਕ ਹੈ, ਅਕਲ ਤੋਂ ਬਾਹਰ ਹਨ, ਪਰਮਾਰਥ ਵਾਲੀ ਅਕਲ ਇਹਨਾਂ ਦੇ ਹੈ ਨਹੀਂ ਅੰਦਰ, ਮਨ ਬੁੱਧ ਰੂਪੀ ਨੇਤਰਾਂ 'ਚ ਭਰਮ ਰੂਪੀ ਫੋਲੇ ਪਏ ਹੋਏ ਹੈ।
ਕਿਆ ਤਿਨ ਸਿਉ ਕਹੀਐ।
ਉਹਨਾਂ ਪੁਰਖਾਂ ਦੇ ਤਾਈਂ ਕਹਿਣਾ ਕੀ ਹੈ, ਉਹਨਾਂ ਦੇ ਚੁੱਪਚਾਪ ਹੀ ਚੰਗਾ ਹੈ।
ਬਿਨ ਗੁਰ ਪੰਥ ਨਾ ਸੂਝਈ,
ਬਿਨਾਂ ਗੁਰੂ ਸਾਹਿਬ ਤੋਂ ਭਗਤੀ ਸਹਿਤ ਪਰਮਾਰਥ ਦਾ ਗਿਆਨ ਦਾ ਰਸਤਾ ਨਹੀਂ ਕਿਸੇ ਨੂੰ ਦੱਸ ਸਕਦਾ।
ਕਿਤ ਬਿਧ ਨਿਰਬਹੀਐ।
ਇਹ ਕਿਹੜੀ ਵਿਧੀ ਨਾਲ ਨਿਰਵਾਹ ਕਰਨਗੇ ਜੀ ਉਹ? ਸੋ ਇਸ ਪ੍ਰਕਾਰ ਮੁਕਤ ਕਿਵੇਂ ਹੋਣਗੇ, ਮੁਕਤ ਹੋਣ ਰੂਪ ਸਿਰ ਤੋੜ ਕਿਵੇਂ ਉਹ ਚੜਨਗੇ?
ਖੋਟੇ ਕੋ ਖਰਾ ਕਹੈ,
ਕਲਯੁਗ ਦੇ ਲੱਛਣ ਸੁਣੋ ਭਾਈ, ਜਿਹੜੇ ਖੋਟੇ ਆਦਮੀ ਹੈ ਨਾ, ਧਰਮ ਤੋਂ ਹੀਣੇ, ਜਿਨ੍ਹਾਂ ਦਾ ਕੋਈ ਧਰਮ ਨਹੀਂ, ਲਾ ਮਜਬ ਕਹਾਉਂਦੇ ਹੈ, ਉਹਨੂੰ ਕਹਿੰਦੇ ਬੜਾ ਖਰਾ ਆਦਮੀ ਹੈ, ਸਾਡਾ ਕੋਈ ਧਰਮ ਨਹੀਂ ਜਿਹੜਾ ਇਉਂ ਕਹੇ।
ਕਿ ਅਸੀਂ ਤਾਂ ਸਾਰਿਆਂ 'ਚ ਹੀ ਰਲੇ ਮਿਲੇ ਹੈ। ਇਉਂ ਮਹਾਰਾਜ ਨੇ ਕਿਹਾ, ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ। ਬਧਰਮਿਆਂ ਨਾਲ ਦੋਸਤੀ ਕਰਦੇ, ਬਧਰਮਿਆਂ ਨਾਲ ਖਾਣਾ ਖਾਂਦੇ ਹੈ। ਸਿਫਤ ਦੀ ਸਾਰ ਨਾ ਜਾਣੀ ਸਦਾ ਵਸੇ ਸ਼ੈਤਾਨ। ਵਾਹਿਗੁਰੂ ਦੀ ਸਿਫਤ ਦੀ ਖਬਰ ਉੱਕਾ ਹੀ ਨਹੀਂ, ਸਦਾ ਹਰ ਵਕਤ ਚੰਚਲਤਾਈਆਂ 'ਚ ਹੀ ਵਸਦੇ ਰਹਿੰਦੇ, ਸ਼ੈਤਾਨੀਆਂ ਵਿੱਚ। ਇਹ ਜਿਹੜੇ ਖੋਟੇ ਆਦਮੀ ਨੇ ਧਰਮ ਤੋਂ ਹੀਣੇ ਹੈ, ਜਿਨ੍ਹਾਂ ਦੇ ਅੰਦਰ ਪਾਪ ਆਦਿਕ ਹਨ, ਖੁਟਿਆਈ, ਹਰੇਕ ਨਾਲ ਖੁਟਿਆਈ ਕਰਨੀ, ਉਹਨੂੰ ਲੋਕ ਖਰਾ ਕਹਿੰਦੇ ਐ। ਇਹ ਕਲਯੁਗ ਦੇ ਲੱਛਣਾਂ 'ਚ ਖਰਾ ਸਵੈ ਧਰਮ 'ਚ ਪੱਕਾ ਕਹਿੰਦੇ ਹਨ।
ਖਰੇ ਸਾਰ ਨਾ ਜਾਣੈ।
ਜਿਹੜੇ ਸਵੈ ਧਰਮ ਵਿੱਚ ਪੱਕੇ ਖਰੇ ਅੱਛੇ ਹੈ, ਲਾਇਕ ਜੀਵਨ ਹੈ, ਨਿਸ਼ਕਾਮੀ ਪੁਰਖ ਹੈ, ਉਹਨਾਂ ਦੀ ਖਬਰ ਨਹੀਂ ਅਗਿਆਨੀ ਇਹ ਜੀਵ ਜਾਣਦੇ।
ਅੰਧੇ ਕਾ ਨਾਉ ਪਾਰਖੂ।
ਜਿਹੜੇ ਨਿਰੇ ਹੀ ਅੰਨੇ ਹਨਗੇ, ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੇ। ਅੰਦਰੋਂ ਵਿਚਾਰ ਦੀਆਂ ਅੱਖਾਂ ਤੋਂ ਬਿਨਾਂ ਵੀ ਅੰਨੇ ਹੈ, ਬਾਹਰ ਸ਼ਾਸਤਰ ਗਿਆਨ ਦੀ ਨਿਗਾਹ ਤੋਂ ਵੀ ਅੰਨੇ ਹੈ। ਉਹ ਝੂਠੇ ਹਨ ਆਪ, ਝੂਠੀ ਉਹਨਾਂ ਦੀ ਬੁੱਧ ਹੈ, ਕੂੜੇ ਪਦਾਰਥਾਂ ਵਾਸਤੇ ਗਾਉਣਾ ਗਾਉਂਦੇ ਹਨ। ਐਸੇ ਪੁਰਖਾਂ ਨੂੰ
ਅੰਧੇ ਕਾ ਨਾਉ ਪਾਰਖੂ।
ਜਿਹੜੇ ਅਗਿਆਨੀ ਹਨ, ਮਨ ਬੁੱਧ ਰੂਪੀ ਨੇਤਰਾਂ 'ਚ ਬ੍ਰਹਮ ਗਿਆਨ ਰੂਪੀ ਨਿਗਾਹ ਨਹੀਂ, ਉਹਨਾਂ ਨਾਮ ਇਹਨਾਂ ਲੋਕਾਂ ਨੂੰ ਪਾਰਖੂ ਰੱਖਿਆ, ਕਹਿੰਦੇ ਬੜਾ ਪਰਖ ਹੈ। ਜਿਹੜਾ ਅੰਨਾ ਹੋਵੇ ਉਹ ਰਸੇ ਰਤਨ ਦੇ ਜੌਹਰ ਕਿਵੇਂ ਵੇਖ ਸਕਦਾ? ਇਸੇ ਪ੍ਰਕਾਰ ਜਿਹੜੇ ਅਗਿਆਨੀ ਹੈ ਉਹਨਾਂ ਦਾ ਨਾਮ ਪਰਮੇਸ਼ਰ ਦੀ ਪਰਮਾਰਥ ਦੀ ਪਰਖ ਵਾਲੇ ਪਾਰਖੂ ਰੱਖਿਆ ਹੋਇਆ ਹੈ।
ਕਲੀ ਕਾਲ ਵਿਡਾਣੈ।
ਇਹ ਕਲਯੁਗ ਦੇ ਸਮੇਂ ਦੀ ਅਚਰਜਤਾ ਹੈ, ਜਾਣਨਾ ਕਰੋ।
ਸੂਤੇ ਕਉ ਜਾਗਤ ਕਹੈ।
ਜਿਹੜੇ ਪਰਮਾਰਥ ਵੱਲੋਂ ਸੁੱਤੇ ਪਏ ਪਰਮਾਦ ਵਿੱਚ, ਵਿਦਿਆ ਦੀ ਨੀਂਦ ਵਿੱਚ, ਉਹਨੂੰ ਕਹਿੰਦੇ ਬੜਾ ਜਾਗਦਾ ਵੀ ਬੜੇ ਲਿਆਕਤ ਵਾਲਾ ਆਦਮੀ ਹੈ, ਉਹਨੂੰ ਜਾਗਦੇ ਦਿਮਾਗ ਵਾਲਾ ਮੰਨਦੇ ਹੈ। ਜਿਹੜੇ ਪਰਮਾਰਥ ਵੱਲੋਂ, ਭਜਨ ਸਿਮਰਨ ਵੱਲੋਂ, ਅੰਮ੍ਰਿਤ ਵੇਲੇ ਉੱਠਣ ਵੱਲੋਂ, ਸੁਖ ਸੰਗਤ ਕਰਨ ਵੱਲੋਂ ਸੁੱਤੇ ਹੀ ਰਹਿੰਦੇ ਹੈ, ਉਹਨਾਂ ਨੂੰ ਜਾਗਦਾ ਕਹਿੰਦੇ ਨੇ ਕਲਯੁਗ ਦੇ ਜੀਵ।
ਜਾਗਤ ਕਉ ਸੂਤਾ।
ਜਿਹੜੇ ਜਾਗਦੇ ਲਿਵ ਲਾ ਕੇ ਭਿੰਨੀ ਰਹਿਣੜੀ ਚਮਕ ਤਾਰੇ, ਜਾਗਣ ਸਮਝਣਾ ਨੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ। ਗਿਆਨ ਵਾਸਤਾ ਜਿਹੜੇ ਜਾਗਦੇ ਹੈ, ਉਹਨੂੰ ਕਹਿੰਦੇ ਇਹਨੂੰ ਕੀ ਪਤਾ, ਜਗਤ ਦਾ ਪਤਾ ਹੀ ਨਹੀਂ, ਸੁੱਤਾ ਪਿਆ ਸੰਸਾਰ ਵੱਲੋਂ। ਉਹਨੂੰ ਇਸ ਤਰ੍ਹਾਂ ਕਹਿੰਦੇ ਹਨ ਲੋਕ।
ਜੀਵਤ ਕਉ ਮੂਆ ਕਹੈ।
ਜਿਹੜਾ ਵਾਹਿਗੁਰੂ ਵੱਲ ਜਿਉਂਦਾ ਹੋ ਗਿਆ, ਆਖਾਂ ਜੀਵਾਂ ਵਿਸਰੇ ਮਰ ਜਾਓ, ਉਹਨੂੰ ਮਰਿਆ ਹੋਇਆ ਕਹਿੰਦੇ ਹਨ।
ਮੂਏ ਨਹੀਂ ਰੋਤਾ।
ਅਤੇ ਜਿਹੜੇ ਮਰੇ ਆ ਪਰਮੇਸ਼ਰ ਵੱਲੋਂ, ਕਦੇ ਵੀ ਰਾਤ ਨੇ ਸਾਰੀ ਉਮਰ ਗੁਜ਼ਰ ਗਈ, ਵਾਹਿਗੁਰੂ ਨੂੰ ਕਦੇ ਨਹੀਂ ਚੇਤੇ ਕੀਤਾ, ਉਹ ਮਰੇ ਹੋਏ ਹੈ ਸੰਸਾਰ 'ਚ, ਉਹਨੂੰ ਰੋਂਦੇ ਹੀ ਨਹੀਂ ਕਦੇ ਵੀ। ਦੋ ਟੇਪਾਂ ਅੱਖਾਂ 'ਚੋਂ ਕੱਢ ਦੇਣ ਪਾਣੀ ਦੀਆਂ, ਰੋਈ ਪੈਣ ਵੀ ਇਹਨਾਂ ਦੀ ਜ਼ਿੰਦਗੀ ਵਾਹਿਗੁਰੂ ਤੋਂ ਬੇਮੁਖ ਹੋ ਕੇ ਕਿਉਂ ਮਰ ਗਏ, ਕਿਉਂ ਮਰਿਆਂ ਨੂੰ ਰੋਂਦੇ ਹੀ ਨਹੀਂ। ਉਹਨਾਂ ਦੇ ਕਹਿੰਦੇ ਅਫਸੋਸ ਹੀ ਨਹੀਂ ਕਰਦੇ ਜਿਹੜੇ ਪਰਮੇਸ਼ਰ ਵੱਲੋਂ ਮਰ ਚੁੱਕੇ ਹੈ। ਜੇ ਅਫਸੋਸ ਕਰਨ ਫੇਰ ਵੀ ਬਰਾਗ ਚਿੱਤ 'ਚ ਹੋ ਜੇ, ਇਹ ਹੁੰਦਾ ਹੀ ਨਹੀਂ ਨਾ ਜੀਆਂ ਦੇ ਤਾਈਂ। ਰੋ ਨਾ ਯਤਨ ਦਾ ਵੀ ਹੁੰਦਾ, ਜਿਹੜੇ ਮਰੇ ਆ ਪਰਮਾਰਥ ਵੱਲੋਂ ਉਹਨਾਂ ਵਾਸਤੇ ਯਤਨ ਵੀ ਨਹੀਂ ਕਰਦੇ ਹਨ।
ਆਵਤ ਕੋ ਜਾਤਾ ਕਹੈ,
ਅਤੇ ਜਿਹੜੇ ਆਏ ਆ ਨਾ ਸਾਧ ਸੰਗਤ ਵਿੱਚ, ਉਹਨੂੰ ਕਹਿੰਦੇ ਲੈ ਵੀ ਚਲਿਆ ਗਿਆ, ਹੁਣ ਘਰ ਘਾਟ ਮੁੱਕ ਗਿਆ, ਸਾਰਿਆਂ ਨਾਲ ਰਲ ਗਿਆ, ਇਹ ਸਿੱਖਾਂ ਨਾਲ ਰਲ ਗਿਆ। ਕਿਉਂ ਸੰਗਤ ਵਿੱਚ ਆਏ ਨੂੰ ਜਾਂਦਾ ਕਹਿੰਦੇ ਆ। ਜਿਹੜਾ ਸੰਗਤ ਵਿੱਚ ਆ ਜਾਵੇ ਆਪਣੀ ਜੀਵਨ ਨੂੰ ਉੱਚਾ ਕਰਨ ਵਾਸਤੇ, ਉਹਨੂੰ ਕਹਿੰਦੇ ਚਲਿਆ ਗਿਆ, ਹੁਣ ਸਾਡੇ ਘਰ ਘਾਟ ਵੱਲੋਂ ਸਾਡੇ ਕੰਮ ਦਾ ਨਹੀਂ ਰਿਹਾ ਇਹ।
ਜਾਤੇ ਕੋ ਆਇਆ।
ਜਿਹੜਾ ਸਾਧ ਸੰਗਤ ਵੱਲੋਂ ਚਲਿਆ ਜਾਵੇ ਉਹਨੂੰ ਕਹਿੰਦੇ ਸ਼ੁਕਰ ਹੈ ਆ ਗਿਆ ਘਰ ਵਿੱਚ। ਕਿਉਂ ਸੰਗਤ ਚੋਂ ਜਿਹੜਾ 12 ਪੱਥਰਾਂ ਤੋਂ ਬਾਹਰ ਹੋਣ ਵੱਲੋਂ ਕੱਢਿਆ ਜਾਵੇ, ਧੱਕਿਆ ਜਾਵੇ, ਔਗਣਾ ਵਾਲਾ ਜਾਣ ਕੇ, ਉਹਨੂੰ ਕਹਿੰਦੇ ਸ਼ੁਕਰ ਹੈ ਘਰ ਵਿੱਚ ਆ ਗਿਆ ਹੈ। ਉਹ ਸੰਗਤ ਲਈ ਆਦਮੀ ਨੂੰ ਆਇਆ ਕਹਿੰਦੇ ਹਨ।
ਪਰ ਕੀ ਕੋ ਆਪਣੀ ਕਹੈ,
ਪਰਾਏ ਹੱਕ ਨੂੰ ਆਪਣਾ ਮੰਨੀ ਬੈਠੇ ਰਹਿੰਦੇ ਹਨ, ਜਿਹੜਾ ਆਪਣਾ ਹੱਕ ਹੈ ਭਾਉਂਦਾ ਨਹੀਂ ਹੈ।
ਆਪਣੋ ਨਹੀਂ ਭਾਇਆ। ਮੀਠੇ ਕੋ ਕੌੜਾ ਕਹੈ,
ਪਰਾਈਆਂ ਇਸਤਰੀਆਂ ਨੂੰ ਆਪਦੀ ਮੇਰ ਕਰਦੇ ਹੈ ਤੇ ਆਪਣੀਆਂ ਜਿਹੜੀਆਂ ਜਿਸ ਧਰਮ ਕਰਕੇ ਕੁਲ ਚੱਲਣੀ ਹੈ, ਸੁਖ ਸੰਤਾਨ ਚੱਲਣੀ ਹੈ, ਬੈਠਦੇ ਪਰਾਈਆਂ ਦੇ ਉੱਤੇ।
ਆਪਣੋ ਨਹੀਂ ਭਾਇਆ।
ਜਿਹੜਾ ਆਪਣਾ ਸੁਭ ਬੰਸ ਜਿਸ ਤੋਂ ਚੱਲਣੀ ਹੈ, ਆਪਣਾ ਪਰਿਵਾਰ ਚੰਗਾ ਹੀ ਨਹੀਂ ਲੱਗਦਾ, ਐਸੇ ਨੀਚ ਪੁਰਖ ਹੋ ਰਹੇ ਹਨ।
ਮੀਠੇ ਕੋ ਕੌੜਾ ਕਹੈ,
ਮਿੱਠਾ ਜੋ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਨਾਮ ਹੈ, ਇਹਨੂੰ ਕਹਿੰਦੇ ਕੌੜਾ ਹੈ।
ਕੜੂਏ ਕੋ ਮੀਠਾ।
ਅਤੇ ਕੌੜੇ ਜਿਹੜੇ ਵਿਸ਼ੇ ਹੈ ਉਹਨਾਂ ਮਿੱਠੇ ਬੇਰ ਰਸ ਵਾਲੇ ਮੰਨਦੇ ਹੈ। ਮਿੱਠਾ ਅੰਮ੍ਰਿਤ ਨੂੰ ਚੰਗਾ ਨਹੀਂ ਛਕਦੇ ਤੇ ਕੌੜੀ ਸ਼ਰਾਬ ਆਦਿਕਾਂ ਨੂੰ ਮਿੱਠੀ ਮੰਨਦੇ ਹੈ, ਤਮਾਕੂ ਆਦਿਕਾਂ ਨੂੰ ਪੀਣਾ ਜਗਤ ਜੂਠ ਨੂੰ। ਮਿੱਠਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ ਭਾਣਾ ਮੰਨਣਾ, ਉਹਨੂੰ ਕੌੜਾ ਸਮਝਦੇ ਹੈ। ਤੇ ਕੌੜੇ ਜਿਹੜੇ ਵਿਸ਼ੇ ਹੈ ਦੁੱਖਦਾਇਕ ਨਰਕ 'ਚ ਪਾਉਣ ਵਾਲੇ, ਉਹਨੂੰ ਮਿੱਠਾ ਸਮਝੀ ਬੈਠੇ ਹਨ।
ਰਾਤੇ ਕੀ ਨਿੰਦਾ ਕਰਹਿ,
ਜੋ ਪਰਮੇਸ਼ਰ 'ਚ ਰੰਗੇ ਹੋਏ ਹੈ ਭਾਈ, ਉਹਨਾਂ ਦੀ ਇਹ ਲੋਕ ਨਿੰਦਿਆ ਕਰਦੇ ਹਨ।
ਐਸਾ ਕਲ ਮਹਿ ਡੀਠਾ।
ਇਹੋ ਜਿਹਾ ਕਲਯੁਗ ਦਾ ਜ਼ਮਾਨਾ ਮਹਾਰਾਜ ਸਾਹਿਬ ਕਹਿੰਦੇ ਕਲਯੁਗ 'ਚ ਵਰਤਾਰਾ ਦੇਖਿਆ ਹੈ। ਇਹ ਸਿੱਧੋ,
ਤੇਰੀ ਕੀ ਸੇਵਾ ਕਰਹਿ,
ਇਹ ਤੇਰੀ ਦਾਸੀ ਜਿਹੜੀ ਮਾਇਆ, ਇਹਦੀ ਹਰ ਵਕਤ ਟਹਿਲ ਕਰਦੇ ਰਹਿੰਦੇ ਹਨ।
ਠਾਕੁਰ ਨਹੀਂ ਦੀਸੈ।
ਠਾਕੁਰ ਜੋ ਸੁਆਮੀ ਪਰਮੇਸ਼ਰ ਅਕਾਲ ਪੁਰਖ ਹੈ, ਉਹ ਦਿਸਦਾ ਹੀ ਨਹੀਂ ਅਗਿਆਨੀਆਂ ਜੀਆਂ ਦੇ ਤਾਈਂ।
ਪੋਖਰ ਨੀਰ ਵਿਰੋਲੀਐ,
ਛੱਪੜ ਨੂੰ ਦੇ ਪਾਣੀ ਨੂੰ ਜੇ ਰਿੜਕਣਾ ਕਰੀਏ,
ਮਾਖਨ ਨਹੀਂ ਰੀਸੈ।
ਛੱਪੜ ਦੇ ਪਾਣੀ ਰਿੜਕਣੇ ਕਰਕੇ ਮੱਖਣ ਤੇ ਨਾ ਰੀਸਾ ਨਿਕਲ ਸਕਦਾ। ਇਸੇ ਪ੍ਰਕਾਰ ਪੋਖਰ ਪੋਖਰ ਧੂੰਤੇ ਭਲੋ ਨਾ ਕਹਿ ਹੈ ਕੋਏ। ਪੋਖਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਨੇ ਕਰਕੇ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ, ਪਾਹਣ ਨੀਰ ਪਖਾਲੀਏ ਭਾਈ ਜਲਵੇਂ ਬੂੰਦੇ ਤੇ। ਪੋਖਰ ਪ੍ਰੇਤਾਂ ਆਦਿਕਾਂ ਦੀ ਉਪਾਸਨਾ, ਭੂਤਾਂ ਪ੍ਰੇਤਾਂ ਨੂੰ ਵਸ ਕਰਨਾ, ਇਹ ਸਕਾਮ ਕਰਮ ਰੂਪ ਪਾਣੀ ਨੂੰ ਜੇ ਰਿੜਕਦੇ ਰਹੀਏ।
ਮਾਖਨ ਨਹੀਂ ਰੀਸੈ।
ਮੱਖਣ ਕੌਣ ਹੈ? ਪਰਮੇਸ਼ਰ ਦਾ ਆਨੰਦ ਰੂਪੀ ਗਿਆਨ ਰੂਪੀ ਮੱਖਣ। ਇਹ ਰੀਸਾਂ ਨਾਲ ਰਿਸ਼ਤੇਦਾਰ ਨਹੀਂ ਨਿਕਲਦਾ, ਗਿਆਨ ਰੂਪੀ ਮੱਖਣ ਨਹੀਂ ਨਿਕਲਦਾ। ਸਕਾਮੀ ਪੁਰਖਾਂ ਦੇ ਤਾਂ ਹੀ ਵਿਸ਼ੇ ਰਸੂਲ ਦੀ ਝੱਗ ਨਿਕਲੇਗੀ ਅਤੇ ਉਹਨਾਂ ਨੂੰ ਮੱਖਣ ਨਿਸ਼ਕਾਮ ਕਰਮ ਰੂਪੀ ਦੁੱਧ ਤੋਂ ਬਗੈਰ ਮੱਖਣ ਕਿਸ ਪ੍ਰਕਾਰ ਨਿਕਲੇਗਾ? ਨਹੀਂ ਨਿਕਲਣਾ, ਗਿਆਨ ਰੂਪੀ ਮੱਖਣ ਨਹੀਂ ਪ੍ਰਗਟ ਹੋਵੇਗਾ।
ਇਸ ਪਦ ਜੋ ਅਰਥਾਇ ਲੇ,
ਇਹ ਹੈ ਕਲਯੁਗ ਦੀ ਜ਼ਮਾਨੇ ਦੀ ਹਾਲਤ ਦੱਸੀ। ਇਸ ਪਰ ਸ਼ਬਦ ਦੇ ਅੰਦਰ ਜੋ ਅਸੀਂ ਕਥਨ ਕੀਤਾ, ਇਹਦਾ ਜਿਹੜਾ ਅਰਥ ਲੈ, ਅਰਥ ਸਮਝ ਲਵੇ, ਵਿਚਾਰ ਲੈ ਲਵੇ, ਦਿਲ 'ਚ ਧਾਰਨ ਕਰ ਲਵੇ, ਉਹ ਤਮਾਮ ਦਾ ਗੁਰੂ ਪੂਜਨੀਕ ਹੈ।
ਸੋ ਗੁਰੂ ਹਮਾਰਾ।
ਗੁਰੂ ਸਾਹਿਬ ਜੀ ਕਹਿੰਦੇ ਹਨ ਉਹ ਸਭ ਦਾ ਗੁਰੂ ਸਮਝਣਾ ਕਰੋ, ਸਭਨਾਂ ਦੇ ਪੂਜਣੇ ਯੋਗ ਹੈ।
ਨਾਨਕ ਚੀਨੈ ਆਪ ਕਉ,
ਸਤਿਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਜਾਣ ਲਵੇ ਜਿਹੜਾ ਸਰੂਪ ਨੂੰ, ਉਹ ਪ੍ਰਕਿਰਤੀ ਅਪਰ ਉਰੇ ਰਹਿ ਜਾਂਦੀ ਹੈ, ਉਹ ਅਪਾਰ ਦੀ ਪ੍ਰਾਪਤੀ ਵਾਲਾ ਹੋ ਜਾਂਦਾ, ਪ੍ਰਕਿਰਤੀ ਤੋਂ ਪਰੇ ਜੋ ਬ੍ਰਹਮ ਹੈ।
ਸੋ ਅਪਰ ਅਪਾਰਾ। ਸਭ ਆਪੇ ਆਪ ਵਰਤਦਾ,
ਸਾਰਿਆਂ 'ਚ ਆਪਣਾ ਆਪ ਰੂਪੀ ਪਰਮੇਸ਼ਰ ਵਰਤ ਰਿਹਾ ਹੈ।
ਆਪੇ ਪਰਮਾਇਆ।
ਆਪ ਹੀ ਮਹਾਰਾਜਨ ਜੀਆਂ ਦੀ ਕਰਨੀ ਕਰਤੂਤ ਅਨੁਸਾਰ ਜਿਹਾ ਜਾਂ ਮੋਹ ਹੀ ਚਪੇੜ ਲਾਤੀ ਹੈ, ਪਰਮਾਤੇ ਹੈ। ਕਰਨੀ ਅਨੁਸਾਰ ਫਲ ਦਿੱਤਾ, ਉਹਦਾ ਅਨੁਸਾਰ ਕਰਮ ਫਲ ਪ੍ਰਦਾਤਾ ਹੈ ਨਾ, ਕਰਮਾਂ ਅਨੁਸਾਰ ਫਲ ਦੇਣੇ ਕਰਕੇ ਉਹਨਾਂ ਦੇ ਕਰਮ ਹੀ ਇਹੋ ਜਿਹੇ ਸੀ, ਸਕਾਮ ਕਰਮ, ਮੰਦ ਕਰਮ, ਉਹਨਾਂ ਅਨੁਸਾਰ ਭਰਮਾ ਦਿੱਤਾ ਹੈ।
ਗੁਰ ਕਿਰਪਾ ਤੇ ਬੁਝੀਐ,
ਇਸ ਗੱਲ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ ਬੁੱਝੀਏ, ਸਮਝਣਾ ਕਰੀਦਾ ਹੈ।
ਸਭ ਬ੍ਰਹਮ ਸਮਾਇਆ।
ਸਾਰਿਆਂ 'ਚ ਪਰਮੇਸ਼ਰ ਹੀ ਸਮਾਇਆ, ਤੱਤ ਵੇਤਿਆਂ ਦੀ ਨਿਗਾਹ ਹੈ। ਪਹਿਲੀ ਜਿਹੜੀ ਹੈ ਉਹ ਜਗਿਆਸੂਆਂ ਦੀ ਨਿਗਾਹ ਹੈ ਅਤੇ ਭਰਮੀਆਂ ਦੀ ਨਿਗਾਹ ਹੈ। ਇਸ ਪ੍ਰਕਾਰ ਇੱਥੇ ਸਾਰੇ ਬ੍ਰਹਮ ਸਮਾਇਆ, ਬ੍ਰਹਮ ਵੇਤਿਆਂ ਦੀ ਨਿਗਾਹ ਹੈ, ਉਹ ਜੋਤ ਰੂਪ ਨੂੰ ਵੇਖਦੇ ਸਾਰਿਆਂ ਵਿੱਚ। ਇੱਥੇ ਤੱਕ ਸਿੱਧਾਂ ਦੇ ਨਾਲ 18 ਅਸ਼ਟਪਦੀਆਂ ਦੀ ਚਰਚਾ ਹੋਈ ਹੈ। ਅੱਗੇ ਤੀਜੇ ਪਾਤਸ਼ਾਹ ਮਹਾਰਾਜ ਦੀਆਂ ਅਸ਼ਟਪਦੀਆਂ ਚੱਲੀਆਂ।
ਰਾਗ ਗੌੜੀ ਗੁਆਰੇਰੀ ਮਹੱਲਾ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਾ ਸੂਤਕ ਦੂਜਾ ਭਾਉ।
ਇੱਕੋ ਰਹਿਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਤੀਜੇ ਪਾਤਸ਼ਾਹ ਦੇ ਤਾਈਂ ਦੱਲੇ ਵਾਸੀ ਜਿਹੜੀ ਸੰਗਤ ਸੀ, ਇਸ ਨੂੰ ਬੇਨਤੀ ਕੀਤੀ ਕਿ ਮਹਾਰਾਜ ਦੱਲੇ 'ਚ ਚੱਲ ਕੇ ਚਰਨ ਪਾਓ। ਇੱਥੋਂ ਦੇ ਭਾਈ ਸਾਲੋ ਜੀ ਪੰਜਵੇਂ ਪਾਤਸ਼ਾਹ ਦੇ ਦੱਲੇ ਦੇ ਵਾਸੀ ਹੋਏ ਹਨ ਅਤੇ ਇਸੇ ਪ੍ਰਕਾਰ ਭਾਈ ਸਾਲੋ ਜੀ ਤਾਂ ਦੁਨੀ ਚੰਦ ਦੇ ਪੋਤੇ ਅੰਮ੍ਰਿਤਸਰ ਦੇ ਹੋਏ ਹਨ। ਭਾਈ ਪਾਰੋ ਜੀ ਤੀਜੇ ਪਾਤਸ਼ਾਹ ਦੇ ਵਕਤ ਸਨ ਤੇ ਭਾਈ ਲਾਲੂ ਜੀ ਇੱਥੇ ਜੀ ਦੇ ਮਹਾਰਾਜ ਸਾਹਿਬ ਜੀ ਨੇ ਤੇਈਆ ਤਾਪ ਬਸ ਕੀਤਾ ਸੀ। ਕਿਉਂ ਗੁਰਮੁਖ 72 ਸਿੱਖ ਸਨ ਜਿਹੜੇ ਚੰਗੇ ਕਰਨੀ ਵਾਲੇ ਗੁਰੂ ਅਮਰਦਾਸ ਸਾਹਿਬ ਜੀ ਤੋਂ ਬੜੇ ਸਾਹਿਬ। ਇੱਕ ਪੌੜੀ ਭਾਈ ਗੁਰਦਾਸ ਸਾਹਿਬ ਨੂੰ ਪ੍ਰੇਮ ਦੇ ਨਾਲ ਜੋ ਦੱਲਾ ਪਿੰਡ ਸੁਲਤਾਨਪੁਰ ਸਾਹਿਬ ਤੋਂ 3 ਕੋਹ ਹੈ, ਉੱਥੇ ਸੰਗਤਾਂ ਮਹਾਰਾਜ ਸਾਹਿਬ ਨੂੰ ਲੈ ਗਈਆਂ ਦੁਆਬੇ ਦੇ ਵਿੱਚ। ਇੱਥੇ ਗੁਰੂ ਮਹਾਰਾਜ ਸਾਹਿਬ ਜਦੋਂ ਗਏ, ਚਰਨ ਪਾਏ ਹਨ ਤਾਂ ਸੰਗਤਾਂ ਨੇ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬੜਾ ਭਾਰੀ ਉਤਸ਼ਾਹ ਹੋਇਆ। ਜਿਸ ਸਿੱਖ ਦੇ ਘਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੇ ਲੰਗਰ ਤਿਆਰ ਹੋਇਆ ਸੀ, ਉੱਥੇ ਮਹਾਰਾਜ ਵੀ ਆਪ ਪੰਗਤ ਜਾ ਬੈਠੇ।
ਤੇ ਭੋਜਨ ਤਿਆਰ ਹੋ ਗਿਆ। ਭੋਜਨ ਤਿਆਰ ਹੋਇਆ, ਜਦੋਂ ਵਰਤਣ ਲੱਗਾ ਉਸ ਵੇਲੇ ਦਾਈ ਨੇ ਆ ਕੇ ਵਧਾਈ ਦੇਤੀ ਕਿ ਮਹਾਰਾਜ ਸਿੱਖ ਦੇ ਤੁਹਾਡੇ ਦੇ ਘਰ ਪੁੱਤਰ ਪੈਦਾ ਹੋਇਆ। ਇਹ ਸੁਣ ਕੇ ਜਿੰਨੇ ਬ੍ਰਾਹਮਣ ਸੀ ਛੂਤ ਛੂਤ ਕਰਕੇ ਸੂਤਕ ਹੋ ਗਿਆ, ਸੂਤਕ ਹੋ ਗਿਆ, ਉੱਠ ਖੜੋਤੇ, ਪੰਗਤ ਖਾਲੀ ਛੱਡ ਗਏ। ਫਿਰ ਮਹਾਰਾਜ ਸਾਹਿਬ ਦੇ ਪਾਸ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਜੀ ਮੇਰਾ ਅੰਨ ਜਿਹੜਾ ਆਕਾਰ 'ਚ ਆਊਗਾ, ਕਿਵੇਂ ਕਰਾਂ? ਉਸ ਵੇਲੇ ਮਹਾਰਾਜ ਨੇ ਕਿਹਾ ਕਿੰਨੇ ਕੁ ਦਾ ਤੈਂ ਅੰਨ ਤਿਆਰ ਕੀਤਾ? ਕਹਿਣ ਲੱਗਾ ਮਹਾਰਾਜ 200 ਸੀਰ ਦਾ ਅੰਨ। ਸਿੱਖ 200 ਮਹਾਰਾਜ ਨੂੰ ਭੇਜ ਕੇ ਪ੍ਰਸ਼ਾਦ ਛਕਾ ਦਿੱਤਾ। ਜੋ ਪ੍ਰਸ਼ਾਦ ਛਕ ਕੇ ਸਿੱਖ ਆ ਗਏ, ਬ੍ਰਾਹਮਣ ਭੁੱਖੇ ਤਿਹਾਏ ਗੁੱਸੇ ਦੇ ਮਾਰੇ ਹੋਏ ਮਹਾਰਾਜ ਦੇ ਕੋਲੇ ਆ ਗਏ ਚਰਚਾ ਕਰਨ ਵਾਸਤੇ। ਕਹਿਣ ਲੱਗੇ ਜੀ ਤੁਸੀਂ ਸੂਤਕ ਦਾ ਕਿਉਂ ਖਾ ਲਿਆ? ਮਹਾਰਾਜ ਸਾਹਿਬ ਕਹਿਣ ਲੱਗੇ ਭਾਈ ਸੂਤਕ ਕਿਹੜੀ ਚੀਜ਼ ਵਿੱਚ ਹੈ? ਇਹ ਕਹਿਣ ਲੱਗਾ ਮਹਾਰਾਜ ਸਾਰੀਆਂ ਚੀਜ਼ਾਂ ਸੂਤਕ ਹੁੰਦਾ ਹੈ। ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਸੁਣੋ ਤੇ ਪੰਡਤੋ, ਸੂਤਕ ਜਿਹੜਾ ਸੂਤਕ ਕਰਮ ਨੂੰ ਪੂਜਾ ਹੋਏ, ਜਿਵੇਂ ਤੁਸੀਂ ਕਰਮ ਕਰਦੇ ਹੋ ਪੂਜਾ ਹੁੰਦੀ ਹੈ, ਸਾਰਿਆਂ 'ਚ ਸੂਤਕ ਚਿੰਬੜਿਆ ਹੋਇਆ ਹੈ, ਤੁਸੀਂ ਸੂਤਕ ਤੋਂ ਕਿਵੇਂ ਬਚ ਜਾਓਗੇ? ਮਹਾਰਾਜ ਸੂਤਕ ਕਿਹੜੀ ਕਿਹੜੀ ਚੀਜ਼ ਵਿੱਚ ਹੈ? ਤਾਂ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ।
ਮਨ ਕਾ ਸੂਤਕ ਦੂਜਾ ਭਾਉ।
ਇਹ ਭਾਈ ਪਹਿਲਾਂ ਮਨ ਨੂੰ ਸੂਤ ਨਾ ਹੁੰਦਾ ਪੁੱਤਰ ਦਾ, ਕੋ ਨਾ ਹੁੰਦਾ ਸੂਤ ਨਾ ਹੁੰਦਾ ਪੁੱਤਰ ਜਨਮ ਦਾ, ਤੇ ਕੋ ਨਾ ਹੁੰਦਾ ਅਪਵਿੱਤਰਤਾ ਦਾ। ਪੁੱਤਰ ਦੇ ਜਨਮ ਦੀ ਜਿਹੜੀ ਅਪਵਿੱਤਰਤਾ ਉਹਨੂੰ ਸੂਤਕ ਲੋਕ ਕਹਿੰਦੇ। ਇੱਕ ਪਾਤਕ ਹੁੰਦਾ, ਜਿਹੜਾ ਸੂਤਕ ਹੈ ਇਹ ਪਾਤਕ ਹੈ। ਇਹਨਾਂ ਲੋਕਾਂ ਨੇ 40 ਦਿਨ ਤੱਕ ਸੂਤਕ ਸ਼ੂਦਰ ਦੇ ਘਰ ਮੰਨਿਆ ਤੇ ਬੈਂਸਾਂ ਦੇ ਘਰ 17 ਦਿਨ ਤੱਕ ਮੰਨਿਆ, 12 ਦਿਨ ਤੱਕ ਖੱਤਰੀ ਦੇ ਘਰ ਮੰਨਿਆ, 11 ਦਿਨ ਤੱਕ ਬ੍ਰਾਹਮਣ ਦੇ ਘਰ ਮੰਨਿਆ। ਇਸੇ ਪ੍ਰਕਾਰ ਲਵੇਰਿਆਂ ਦੇ, ਪਸ਼ੂਆਂ, ਗਊਆਂ ਆਦਿਕਾਂ ਦੇ ਇਹ ਸੂਤਕ ਪਵਿੱਤਰਤਾ ਮੰਨੀ ਹੈ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸੂਤਕ ਨੂੰ ਪਹਿਲੇ ਪਾਤਸ਼ਾਹ ਨੇ ਵੀ ਖੰਡਨ ਕੀਤਾ, ਜੇਕਰ ਸੂਤਕ ਮੰਨੀਏ ਸਭ ਤੈ ਸੂਤਕ ਹੋਏ। ਇੱਕ ਪਾਤਕ ਹੁੰਦਾ, ਪਾਤਕ ਕਹਿੰਦੇ ਆ ਜੇ ਕਰਕੇ ਕਿਸੇ ਦੇ ਘਰ 'ਚ ਬੱਚਾ ਜੰਮ ਪਵੇ ਤੇ ਉਹ ਉਹਦੇ ਘਰ ਪਹਿਲਾਂ ਆਦਮੀ ਮਰਿਆ ਹੋਵੇ, ਉਹਦੇ ਪਾਤਕਪਣਾ ਤਾਂ ਮਿਟ ਜਾਂਦਾ ਤੇ ਸੂਤਪਣਾ ਨਹੀਂ ਜਾਂਦਾ। ਜੇ ਉਹਨਾਂ ਦੇ ਘਰ ਮਰ ਜੇ ਜੰਮੇ ਵਾਲੇ ਘਰ, ਫਿਰ ਪਾਤਕਪਣਾ ਬਣਿਆ ਹੀ ਰਹਿੰਦਾ, ਸੂਤਕ ਨਹੀਂ ਮਿਟਦਾ। ਇਸ ਪ੍ਰਕਾਰ ਦੀ ਇਹਨਾਂ ਲੋਕਾਂ ਦੀ ਮਨੂ ਸਿਮਰਤੀ ਵਿੱਚ ਗੱਲਾਂ ਲਿਖੀਆਂ ਹੋਈਆਂ। ਸੋ ਮਹਾਰਾਜ ਸਾਹਿਬ ਕਿਰਪਾ ਕਰਕੇ ਸਾਰਿਆਂ ਦਾ ਖੰਡਨ ਸਿੱਖਿਆ ਦਿੰਦੇ ਹਨ।
ਮਨ ਸੂਤਕ ਦੂਜਾ ਭਾਉ।
ਇਹ ਭਾਈ ਨਹੀਂ ਹੋਈ ਹੈ ਜਿਹੜੇ ਮਨ 'ਚ ਸੰਕਲਪ ਦੂਜਾ ਭਾਵ ਹੁੰਦਾ, ਇਹ ਜੰਮਦਾ ਹੈ ਕਿ ਨਹੀਂ? ਜੋ ਦੂਜਾ ਭਾਵ ਉੱਠਿਆ ਇਹ ਸੂਤਕ ਪੈ ਗਿਆ ਮਨ ਨੂੰ। ਦ્વੈਤ ਭਾਵ ਅੰਦਰ ਉੱਠਿਆ ਮਨ ਦੇ, ਜਦੋਂ ਸਾਹ ਨਿਕਲਦਾ ਬਾਹਰ ਉਦੋਂ ਜਨਮ ਹੁੰਦਾ, ਜਦੋਂ ਅੰਦਰ ਨੂੰ ਜਾਂਦਾ ਉਦੋਂ ਮ੍ਰਿਤੂ ਹੁੰਦੀ ਹੈ। ਇਸ ਪ੍ਰਕਾਰ ਸੂਤਕ ਪਾਤਕ ਪਿਆ ਹੀ ਰਹਿੰਦਾ ਸਾਰਿਆਂ ਤਾਈਂ। ਮਨ ਦਾ ਸੂਤਕ ਤਾਂ ਭਾਈ ਦ્વੈਤ ਭਾਵ ਹੈ ਜਿਹੜਾ ਗੁਰੂ ਸਾਹਿਬ ਜੀ ਕਹਿੰਦੇ ਹੈ, ਦੂਜੀਆਂ ਚੀਜ਼ਾਂ ਜਿਹੜਾ ਪ੍ਰੇਮ ਕਰਨਾ ਹੈ।
ਭਰਮੇ ਭੂਲੇ ਆਵੋ ਜਾਉ।
ਇਹ ਜੀਵ ਭਰਮ ਦੇ ਵਿੱਚ ਭੁੱਲੇ ਹੋਏ ਸਤਿਗੁਰੂ ਜੀ ਕਹਿੰਦੇ ਆਉਂਦੇ ਆ ਜਨਮ ਧਾਰ ਕੇ, ਮ੍ਰਿਤੂ ਹੋ ਕੇ ਜਾਓ ਜਾਂਦੇ ਹਨ।
ਮਨਮੁਖ ਸੂਤਕ ਕਬਹਿ ਨਾ ਜਾਏ।
ਇਹ ਭਾਈ ਮਨਮੁਖਾਂ ਨੂੰ ਸੂਤਕ ਪਾਤਕ ਬਣਿਆ ਹੀ ਰਹਿੰਦਾ। ਕੋਈ ਮਰ ਗਿਆ, ਕੋਈ ਜੰਮ ਪਿਆ, ਇਹ ਕਦੇ ਜਾਂਦਾ ਨਹੀਂ ਹੈ ਮਨਮੁਖਤਾਈ ਦਾ।
ਜਿਚਰ ਸ਼ਬਦ ਨਾ ਭੀਜੈ ਹਰ ਕੈ ਨਾਇ।
ਜਿੰਨਾ ਚਿਰ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਹਰੀ ਦੇ ਨਾਮ 'ਚ ਨਹੀਂ ਭਿੱਜਦਾ ਚਿੱਤ, ਜਿੰਨਾ ਚਿਰ ਬ੍ਰਹਮ 'ਚ ਹਰੀ ਦੇ ਨਾਮ ਕਰਕੇ ਨਹੀਂ ਭਿੱਜਦਾ ਚਿੱਤ, ਓਨਾ ਚਿਰ ਮਨਮੁਖਾਂ ਦਾ ਸੂਤਕ ਕਦੇ ਜਾਂਦਾ ਹੀ ਨਹੀਂ, ਬਣਿਆ ਹੀ ਰਹਿੰਦਾ ਹੈ।
ਰਹਾਉ। ਸਭੋ ਸੂਤਕ ਜੇਤਾ ਮੋਹ ਆਕਾਰ।
ਜਿੰਨਾ ਮੋਹ ਹੈ ਨਾ ਆਕਾਰਾਂ ਦਾ, ਇਹ ਪੈਦਾ ਹੁੰਦਾ ਕਿ ਨਹੀਂ ਮੋਹ ਅੰਦਰ, ਉਦੋਂ ਸੂਤਕ ਚਿੰਬੜਿਆ ਸਮਝ ਲਓ ਤੁਹਾਨੂੰ ਚਿੰਬੜਿਆ ਹੋਇਆ। ਮਹਾਰਾਜ ਕਹਿੰਦੇ ਇਹ ਸਾਰਾ ਹੀ ਸੂਤਕ ਚਿੰਬੜਿਆ ਹੋਇਆ ਹੈ।
ਮਰ ਮਰ ਜੰਮੈ ਵਾਰੋ ਵਾਰ।
ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹੈ, ਵਾਰ-ਵਾਰ ਜੂਨਾਂ ਚ ਆਉਂਦੇ ਜਾਂਦੇ ਹਨ ਪੁਨਹ ਪੁਨਹ।
ਸੂਤਕ ਅਗਨ ਪੌਣੈ ਪਾਣੀ ਮਾਹਿ।
ਅੱਗ ਵਿੱਚ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ ਸੂਤਕ ਹੈ, ਅਤੇ ਅੱਗ ਦੇ ਅੰਦਰ ਪਰਮਾਣੂ ਜਿਹੜੇ ਪੈਦਾ ਹੁੰਦੇ ਹਨਗੇ ਚਿੰਗਿਆੜੇ ਉੱਠਦੇ, ਉਹ ਵੀ ਸੂਤਕ ਹੀ ਹੈ। ਅਤੇ ਪੌਣਾ ਪੌਣ ਵਿੱਚ ਵੀ ਸੂਤਕ ਹੈ। ਸਾਹ ਜਦੋਂ ਲੈਂਦੇ ਹੈ ਬੇਅੰਤ ਪਰਮਾਣੂ ਅੰਦਰ ਲੰਘ ਜਾਂਦੇ ਹੈ। ਅਤੇ ਪਾਣੀ ਵਿੱਚ ਵੀ ਇਹ ਜਿੱਤੇ ਪਾਣੀ ਜਿੰਨੇ ਅੰਨ ਦੇ ਪਾਣੀ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਾਣੀ 'ਚ ਸਾਰਾ ਜੀ ਹੈ। ਜੋ ਡਾਕਟਰ ਦੀ ਖੁਰਦਬੀਨ ਲੈ ਕੇ ਵੇਖੀਏ ਤੇ ਜਿਹੜਾ ਢਲਣ ਵਾਲੀ ਸ਼ਕਤੀ ਹੈ, ਇਹ ਜੀਆਂ ਤੋਂ ਬਿਨਾਂ ਪਾਣੀ 'ਚ ਹੋਰ ਕੋਈ ਚੀਜ਼ ਨਹੀਂ। ਦਰਵਤਾ ਪੁਣਾ ਸਾਰਾ ਪਾਣੀ 'ਚ ਧਰਨ ਪੁਣਾ, ਇਹ ਪਾਣੀ ਜੀ ਹੈ ਸਾਰੇ। ਇਸ ਪ੍ਰਕਾਰ
ਸੂਤਕ ਅਗਨ ਪੌਣੈ ਪਾਣੀ ਮਾਹਿ।
ਅੱਗ ਵਿੱਚ ਵੀ ਸੂਤਕ ਹੈ ਅਤੇ ਪੌਣ ਵਿੱਚ ਵੀ ਹੈ, ਪਾਣੀ ਵਿੱਚ ਤੱਤਾਂ ਵਿੱਚ ਸੂਤਕ ਹੀ ਹੈ।
ਸੂਤਕ ਭੋਜਨ ਜੇਤਾ ਕਿਛ ਖਾਹਿ।
ਜਿੰਨਾ ਕੁਝ ਖਾਂਦੇ ਸਾਰੇ ਅੰਨ ਦਾਣਾ ਹੀ ਹਨ, ਜਿੱਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਜਿੰਨਾ ਕੁਝ ਭੋਜਨ ਖਾਂਦੇ ਹੈ ਇਹ ਵੀ ਸਭ ਸੂਤਕ ਪਾਤਕ ਹੀ ਹੈ।
ਸੂਤਕ ਕਰਮਨ ਪੂਜਾ ਹੋਏ।
ਜਿਹੜੇ ਕਰਮ ਕਰਦੇ ਹੋ ਇਹ ਵੀ ਸੂਤਕ ਹੀ ਚਿੰਬੜਿਆ ਹੋਇਆ। ਕੰਮਾਂ ਦਾ ਫੁਰਨਾ ਉੱਠਦਾ ਨਾ, ਮੈਂ ਆਹ ਕਰਮ ਕਰਾਂ, ਉਦੋਂ ਜੰਮ ਪੈਂਦਾ ਕਿ ਨਹੀਂ ਫੁਰਨਾ। ਇਹ ਇਸ ਪ੍ਰਕਾਰ। ਤੇ ਜਦੋਂ ਪੂਜਾ ਮੈਂ ਕਰਦਾ, ਟੱਲੀਆਂ ਖੜਕਾਉਣੇ, ਉਦੋਂ ਵੀ ਸੂਤਕ ਹੀ ਚਿੰਬੜਦਾ। ਉਹ ਫੁਰਨਾ ਫੁਰਦਾ ਤਾਂ ਹੀ ਤੁਸੀਂ ਕਰਦੇ ਹੋ। ਕਿਉਂ ਸਾਰਿਆਂ ਕਰਮਾਂ 'ਚ, ਸਾਰਿਆਂ ਪੂਜਾ 'ਚ ਸੂਤਕ ਹੀ ਤੁਹਾਨੂੰ ਚਿੰਬੜਿਆ ਹੋਇਆ ਹੈ। ਪਾਠ ਇਸੇ ਤਰ੍ਹਾਂ ਹੀ ਕਰਨਾ, ਸੂਤਕ ਕਰਮਨ ਪੂਜਾ ਹੋਏ। ਦੂਸਰਾ ਪਾਠ ਨਖੇਧ ਮੰਨ ਕੇ ਉਹ ਕਰਦੇ ਹਨ।
ਸੂਤਕ ਕਰਮ ਨਾ ਪੂਜਾ ਹੋਏ।
ਕਹਿੰਦੇ ਸਾਰਿਆਂ ਕਰਮਾਂ 'ਚ ਸੂਤਕ ਚਿੰਬੜਿਆ ਹੋਇਆ ਹੈ, ਨੰਨਾ ਮੁਕਤਾ ਹੀ ਹੈ, ਨਹੀਂ ਪੂਜਾ ਹੋ ਸਕਦੀ ਕਿਸੇ ਪ੍ਰਕਾਰ ਦੀ। ਪੂਜਾ ਤੁਸੀਂ ਕਿਉਂ ਕਰੋਗੇ? ਜਿਹੜਾ ਸੂਤਕ ਜਿਹਨੂੰ ਪਿਆ ਉਹਨੂੰ ਪੂਜਾ ਦਾ ਅਧਿਕਾਰ ਨਹੀਂ ਹੁੰਦਾ, ਉਹ ਕਿਸੇ ਪ੍ਰਕਾਰ ਦਾ ਪੂਜਨ ਆਦਿਕ ਨਹੀਂ ਕਰ ਸਕਦਾ। ਕਰਮਨ ਪੂਜਾ ਹੋਏ, ਸਾਰਿਆਂ ਕਰਮਾਂ 'ਚ ਪੂਜਾ ਸੂਤਕ ਹੀ ਹੋਇਆ ਹੋਇਆ ਹੈ।
ਨਾਮ ਰਤੇ ਮਨ ਨਿਰਮਲ ਹੋਏ।
ਹੇ ਪੰਡਤੋ, ਜਿਨ੍ਹਾਂ ਦਾ ਮਨ ਮਹਾਰਾਜ ਦੇ ਨਾਮ 'ਚ ਰੰਗਿਆ ਜਾਂਦਾ ਹੈ, ਉਹ ਮਨ ਨਿਰਮਲ ਹੁੰਦੇ, ਸ਼ੁੱਧ ਹੁੰਦੇ ਆ, ਬਾਕੀ ਨਹੀਂ ਸ਼ੁੱਧ ਹੁੰਦੇ।
ਸਤਿਗੁਰ ਸੇਵਿਐ ਸੂਤਕ ਜਾਏ।
ਜੇ ਸਤਿਗੁਰੂ ਸਾਹਿਬ ਦੀ ਸੇਵਾ ਕਰੇ, ਪਹਿਲ ਕਰੇ, ਫਿਰ ਉਹ ਸੂਤਕ ਜਨਮ ਦਾ ਜਿਹੜਾ ਅਪਵਿੱਤਰਤਾ ਚਲੀ ਜਾਂਦੀ ਹੈ।
ਮਰੈ ਨ ਜਨਮੈ ਕਾਲ ਨ ਖਾਏ।
ਨਾ ਫਿਰ ਮੌਤ ਦਾ ਮਾਰਿਆ ਮਰਦਾ ਹੈ, ਨਾ ਵਾਸਨਾ ਕਰਕੇ ਜੰਮਦਾ, ਨਾ ਉਹਨੂੰ ਕਾਲ ਭਖਣ ਕਰਦਾ। ਬਾਲ ਜੋ ਅਜਰ ਦੇ ਵਸਦਾ ਇੱਕ ਸਮਾਂ ਵੀ ਨਹੀਂ ਖਾਂਦਾ ਉਹਨਾਂ ਦੇ ਤਾਈਂ।
ਸਾਸ ਸਿਮਰਤ ਸੋਧ ਦੇਖੋ ਕੋ।
ਇਹ ਛੇ ਸ਼ਾਸਤਰਾਂ ਨੂੰ, 27 ਸਿਮਰਤੀਆਂ ਨੂੰ ਸੋਧ ਕੇ ਵੇਖ ਲਓ, ਭਾਵੇਂ ਕੋਈ ਵੀ ਹੋਵੇ।
ਬਿਨ ਨਾਵੈ ਕੋ ਮੁਕਤ ਨ ਹੋਏ।
ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਗੈਰ ਕੋਈ ਵੀ ਮੁਕਤ ਨਹੀਂ ਹੋ ਸਕਦਾ। ਕਿਉਂ? ਜੁਗ ਮੈਂ ਨਾਮ ਉੱਤਮ ਹੋਈ, ਨਾਮ ਕਰਕੇ ਕਲਿਆਣ ਚੌਹਾਂ ਯੁੱਗਾਂ 'ਚ ਹੁੰਦੀ ਹੈ।
ਜੁਗ ਚਾਰੇ ਨਾਮ ਉਤਮ ਸ਼ਬਦ ਵਿਚਾਰ।
ਚੌਹਾਂ ਯੁੱਗਾਂ 'ਚ ਪਰਮੇਸ਼ਰ ਦਾ ਨਾਮ ਹੀ ਉੱਤਮ ਹੈ। ਇਹ ਗੁਰਾਂ ਦੇ ਸ਼ਬਦ ਨੂੰ ਵਿਚਾਰ ਕੇ ਵੇਖ ਲਓ, ਸ਼ਬਦ ਬ੍ਰਹਮ ਦੀ ਵਿਚਾਰ ਨਾਮ ਕਰਕੇ ਪ੍ਰਾਪਤ ਹੁੰਦੀ ਹੈ।
ਕਲ ਮਹਿ ਗੁਰਮੁਖ ਉਤਰਸ ਪਾਰ।
ਇਹ ਕਲਯੁਗ ਦੇ ਜ਼ਮਾਨੇ ਜਿਹੜੇ ਗੁਰਮੁਖ ਅਧਿਕਾਰੀ ਆ, ਉਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦੇ ਹਨ।
ਸਾਚਾ ਮਰੈ ਨ ਆਵੈ ਜਾਏ।
ਸੱਚਾ ਪਰਮੇਸ਼ਰ ਨਾ ਮਰਦਾ ਹੈ, ਇਸ ਕਰਕੇ ਪਾਤਕ ਨਹੀਂ ਹੁੰਦਾ, ਨਾ ਉਹ ਜਨਮ ਧਾਰ ਕੇ ਆਉਂਦਾ ਹੈ, ਨਾ ਪਰਲੋਕ ਵਿੱਚ ਜਾਂਦਾ ਹੈ ਹਿਸਾਬ ਕਿਤਾਬ ਦੇਣ ਵਾਸਤੇ।
ਨਾਨਕ ਗੁਰਮੁਖ ਰਹੈ ਸਮਾਈ।
ਜਾਇ ਪੈਦਾ ਹੋ ਕੇ ਆਉਂਦਾ ਨਹੀਂ, ਮਰ ਕੇ ਜਾਂਦਾ ਨਹੀਂ ਕਿਤੇ।
ਨਾਨਕ ਗੁਰਮੁਖ ਰਹੈ ਸਮਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹੈ ਉਸ ਵਾਹਿਗੁਰੂ ਚ ਸਮਾਏ ਰਹਿੰਦੇ, ਮਿਲੇ ਰਹਿੰਦੇ ਹਰ ਵਕਤ।
ਗੌੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ।
ਗੁਰਮੁਖਾਂ ਦੀ ਤਾਂ ਸੇਵਾ ਇਹੋ ਹੀ ਹੈ, ਵਾਹਿਗੁਰੂ ਜੋ ਪ੍ਰਾਣਾਂ ਦਾ ਆਸਰਾ ਹੈ ਉਸ ਦੇ ਜੁੜੇ ਰਹਿੰਦੇ ਹਰ ਵਕਤ, ਕਦੇ ਚਿੰਤਨ ਨਹੀਂ ਭੁੱਲਦਾ ਉਹਨਾਂ ਨੂੰ। ਉਹ ਪ੍ਰਾਣਾਂ ਆਧਾਰ ਚੇਤਨ ਨੂੰ ਸਮਝ ਕੇ ਸੁਖਿਆਤ ਰੂਪ ਵਿੱਚ ਹਰ ਵਕਤ ਬਿਰਤੀ ਨੂੰ ਜੋੜ ਕੇ ਬ੍ਰਹਮਾਕਾਰ ਬਿਰਤੀ ਬਣਾਈ ਰੱਖਦੇ ਹੈ। ਇਹੋ ਹੀ ਗੁਰਮੁਖਾਂ ਦੀ ਸੇਵਾ ਹੈ, ਜੋ ਪ੍ਰਾਣਾਂ ਦਾ ਆਸਰਾ ਰੂਪ ਬ੍ਰਹਮ ਨੂੰ ਜਾਣ ਕੇ ਉਹਦੇ ਚ ਲੀਨ ਰਹਿੰਦੇ, ਬਿਰਤੀ ਨੂੰ ਜੋੜ ਕੇ।
ਹਰ ਜੀਉ ਰਾਖੋ ਹਿਰਦੈ ਉਰ ਧਾਰਾ।
ਗੁਰਮੁਖਾਂ ਦਾ ਉਪਦੇਸ਼ ਵੀ ਇਹੋ ਹੀ ਹੈ, ਹੇ ਭਾਈ ਹਰੀ ਜੀ ਨੂੰ ਹਿਰਦੇ ਦੇ ਅੰਦਰ ਔਰ ਅੰਦਰ ਧਾਰ ਕੇ ਰੱਖੋ, ਵਸਾ ਕੇ ਰੱਖੋ, ਇਹੋ ਸਭ ਤੋਂ ਵੱਡੀ ਸੇਵਾ ਹੈ।
ਗੁਰਮੁਖ ਸੋਭਾ ਸਾਚ ਦੁਆਰਾ।
ਗੁਰਮੁਖਾਂ ਦੇ ਤਾਈਂ ਸੋਭਾ ਹੁੰਦੀ ਸੱਚੇ ਦਵਾਰ ਪਰਲੋਕ ਵਿੱਚ, ਗੁਰਮੁਖਾਂ ਦੀ ਸੋਭਾ ਹੁੰਦੀ ਸੱਚੇ ਦੁਆਰੇ ਸਾਧ ਸੰਗਤ ਵਿੱਚ, ਗੁਰਮੁਖਾਂ ਦੀ ਸੋਭਾ ਹੁੰਦੀ ਹੈ ਸੱਚੀ ਦੁਆਰਾ ਸੰਸਾਰ ਵਿੱਚ, ਸਾਰੇ ਸੰਸਾਰ ਵਿੱਚ ਸੱਚਾ ਦਰਵਾਜ਼ਾ ਜੋ ਗਿਆਨ ਹੈ ਉਹਦੀ ਪ੍ਰਾਪਤੀ ਹੋਈ ਗੁਰਮੁਖਾਂ ਦੀ ਐਸੀ ਸੋਭਾ ਹੋ ਰਹੀ ਹੈ।
ਪੰਡਤ ਹਰ ਪੜ ਤਜਹੁ ਵਿਕਾਰਾ।
ਇਹ ਪੰਡਤ ਵਿਦਵਾਨੋ, ਹਰੀ ਦਾ ਨਾਮ ਪੜੋ, ਵਿਕਾਰਾਂ ਦੇ ਤਾਈਂ ਔਗਣਾਂ ਤਾਈਂ ਛੱਡਣਾ ਕਰੋ ਕਾਮ ਆਦਿਕਾਂ ਨੂੰ।
ਗੁਰਮੁਖ ਭਉ ਜਲ ਉਤਰਹੁ ਪਾਰਾ।
ਜੇ ਗੁਰਮੁਖ ਬਣ ਜਾਓਗੇ, ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਓਗੇ ਗੁਰਾਂ ਦੁਆਰਾ।
ਰਹਾਉ। ਗੁਰਮੁਖ ਵਿੱਚੋਂ ਹਉਮੈ ਜਾਈ।
ਮਹਾਰਾਜ ਗੁਰਮੁਖ ਕਿਵੇਂ ਬਣਿਆ ਜਾਂਦਾ? ਮਹਾਰਾਜ ਕਹਿੰਦੇ, ਹੇ ਭਾਈ, ਗੁਰਮੁਖ ਜਦੋਂ ਬਣਦਾ ਹਉਮੈ ਵਿੱਚੋਂ ਚਲੀ ਜਾਂਦੀ ਹੈ। ਗੁਰਮੁਖਾਂ ਦੇ ਅੰਦਰੋਂ ਗੁਰਾਂ ਦੁਆਰਾ ਹਉਮੈ ਵਿੱਚੋਂ ਚਲੀ ਜਾਂਦੀ ਹੈ।
ਗੁਰਮੁਖ ਮੈਲ ਨਾ ਲਾਗੈ ਆਈ।
ਗੁਰਮੁਖਾਂ ਦੇ ਕੀ ਲੱਛਣ ਹੈ? ਅਵਿਦਿਆ ਦੀ, ਪਾਪਾਂ ਦੀ ਮੈਲ ਗੁਰਾਂ ਦੁਆਰਾ ਫੇਰ ਨਹੀਂ ਆ ਕੇ ਲੱਗਦੀ।
ਗੁਰਮੁਖ ਨਾਮ ਵਸੈ ਮਨ ਆਈ।
ਗੁਰਮੁਖਾਂ ਦੇ ਨਾਮ ਮਨ 'ਚ ਵਸ ਜਾਂਦਾ, ਉਹਨਾਂ ਨਾਮ ਗੁਰਮੁਖ ਹੈ ਭਾਈ। ਸੋ ਗੁਰਾਂ ਦੁਆਰਾ ਨਾਮ ਮਨ 'ਚ ਆ ਕੇ ਵਸਦਾ ਹੈ।
ਗੁਰਮੁਖ ਕਰਮ ਧਰਮ ਸੱਚ ਹੋਈ।
ਗੁਰਮੁਖਾਂ ਦਾ ਤਾਂ ਜਿਹੜਾ ਸੱਚੇ ਵਿੱਚ ਬਿਰਤੀ ਹੋਈ ਰਹਿੰਦੀ ਨਾ, ਹਰ ਵਕਤ ਜੁੜੀ ਰਹਿੰਦੀ ਹੈ, ਇਹੋ ਹੀ ਉਹਨਾਂ ਦੇ ਕਰਮ ਨਿਸ਼ਕਾਮ ਕਰਮ ਹੈ, ਇਹੋ ਜਗ ਆਦਿਕ ਉਹਨਾਂ ਦੇ ਧਰਮ ਹੈ। ਗੁਰਮੁਖ ਕਰਮ ਧਰਮ ਸੱਚ ਹੋਈ, ਇਹ ਸਚਾਈ ਜਿਹੜੀ ਉਹਨਾਂ ਦੇ ਚਿੱਤ 'ਚ ਹੋ ਗਈ ਹੈ ਨਾ, ਸੱਚੇ ਦੀ ਪ੍ਰਾਪਤੀ, ਇਹੋ ਹੀ ਕਰਮ ਹਨ, ਇਹੋ ਹੀ ਧਰਮ ਹਨ। ਗੁਰਮੁਖ ਕਰਮ ਤੋਂ ਇਹ ਸੱਚ ਜਾਣੋ, ਜੋ ਗੁਰਮੁਖਾਂ ਦੇ ਨੇ ਉਹੀ ਉਹਨਾਂ ਦੇ ਨਿਸ਼ਕਾਮ ਕਰਮ ਹੈ, ਉਹੀ ਜੱਗ ਆਦਿਕ ਧਰਮ ਹਨ।
ਗੁਰਮੁਖ ਅਹੰਕਾਰ ਜਲਾਏ ਦੋਈ।
ਗੁਰਮੁਖਾਂ ਨੇ ਤਾਂ ਹੰਕਾਰ ਕਰਕੇ ਜਿਹੜਾ ਕਰਮਾਂ ਧਰਮਾਂ ਦੀ ਦੁਆਇਤ ਸੀ ਉਹ ਜਾਲ ਦਿੱਤੀ ਹੈ। ਹੰਕਾਰ ਵੀ ਜਾਲਤਾ ਗੁਰਮੁਖਾਂ ਨੇ ਤੇ ਮੋਹ ਵੀ ਜਾਲ ਦਿੱਤਾ ਹੈ। ਗੁਰਮੁਖ ਹੰਕਾਰ ਜਲਾਏ ਦੋਈ, ਜੰਮਣ ਤੇ ਮਰਨ, ਇਹ ਦੋਵੇਂ ਹੀ ਜਾਲ ਤੇ ਗੁਰਮੁਖਾਂ ਨੇ ਹੰਕਾਰ ਦੇ ਸਮੇਤ ਹੀ। ਹੰਕਾਰ ਵੀ ਨਿਵਰਤ ਕਰਤਾ, ਜਨਮ ਮਰਨ ਵੀ ਉਹਨਾਂ ਦਾ ਮਿਟ ਗਿਆ, ਦੁਆਇਤ ਵੀ ਮਿਟ ਗਈ ਗੁਰਮੁਖਾਂ ਦੀ, ਹੰਕਾਰ ਵੀ ਮਿਟ ਗਿਆ, ਦੋਵੇਂ ਨਾਸ਼ ਕਰਤੇ ਰਾਗ ਦ્વੈਖ ਆਦਿਕ।
ਗੁਰਮੁਖ ਨਾਮ ਰਤੇ ਸੁਖ ਹੋਈ।
ਜਿਹੜੇ ਗੁਰਮੁਖਾਂ ਨੂੰ ਨਾਮ 'ਚ ਰੰਗੇ ਹੋਏ ਹੈ, ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਆਪਣਾ ਮਨ ਪ੍ਰਬੁੱਧ ਹੋ ਬੂਝੋ ਸੋਈ।
ਇਹ ਭਾਈ ਆਪਣੇ ਮਨ ਨੂੰ ਪ੍ਰਬੋਧ ਸਮਝਾਉਣਾ ਕਰੋ ਤੇ ਫਿਰ ਸਮਝਣਾ ਕਰੋ ਉਸ ਪਰਮੇਸ਼ਰ ਦੇ ਤਾਈਂ ਗੁਰਾਂ ਦੁਆਰਾ।
ਲੋਕ ਸਮਝਾਵਹੁ ਸੁਣੇ ਨਾ ਕੋਈ।
ਜੇ ਭਾਈ ਲੋਕਾਂ ਨੂੰ ਸਮਝਾਉਣ 'ਚ ਲੱਗੇ ਰਹੋਗੇ, ਆਪਣੇ ਮਨ ਨੂੰ ਨਾ ਸਮਝਾਵੋਗੇ ਤਾਂ ਕਿਸੇ ਨੇ ਸੁਣਨਾ, ਕਹਿਣਗੇ ਲੋਕ ਇਹ ਸਾਨੂੰ ਪ੍ਰਚਾਰ ਕਰਦਾ, ਆਪ ਨਹੀਂ ਧਾਰਨ ਕਰਦਾ।
ਗੁਰਮੁਖ ਸਮਝੋ ਸਦਾ ਸੁਖ ਹੋਈ।
ਜੇ ਗੁਰਮੁਖ ਬਣ ਕੇ ਹਿਰਦੇ 'ਚ ਆਪ ਸਮਝ ਲਓਗੇ, ਫਿਰ ਸਦਾ ਸੁੱਖ ਦੀ ਪ੍ਰਾਪਤੀ ਤੁਹਾਨੂੰ ਹੋਵੇਗੀ।
ਮਨਮੁਖ ਡੰਫ ਬਹੁਤ ਚਤਰਾਈ।
ਜਿਹੜੇ ਮਨਮੁਖ ਲੋਕ ਹੈ, ਦਮ ਬੜਾ ਕਰਦੇ, ਪਖੰਡ ਬੜਾ ਕਰਦੇ ਹੈ, ਬੜੀਆਂ ਚਤਰਾਈ ਦੀਆਂ ਗੱਲਾਂ ਕਰਦੇ, ਲੋਕਾਂ ਨੂੰ ਰਿਝਾਉਣ ਵਾਸਤੇ ਉੱਤੋਂ ਭੇਸ ਕਰਦੇ ਆ, ਪਖੰਡ ਬਣਾਉਂਦੇ ਹਨ।
ਜੋ ਕਿਛ ਕਮਾਵੈ ਸੋ ਥਾਇ ਨਾ ਪਾਈ।
ਇੱਕ ਦਰਖਤ ਵੇਖਿਆ, ਉਹ ਜਦੋਂ ਲੋਕ ਆਏ ਤਾਂ ਉਦੋਂ
ਸੋ ਥਾਇ ਨਾ, ਜੋ ਕਿਛ ਕਮਾਵੈ ਸੋ ਥਾਇ ਨਾ ਪਾਈ।
ਜੋ ਕੁਛ ਕਮਾਉਂਦਾ ਉਹ ਥਾਂ ਲੇਖੇ 'ਚ ਨਹੀਂ ਪੈਂਦਾ, ਪ੍ਰਵਾਨਗੀ 'ਚ ਨਹੀਂ ਪੈਂਦਾ ਹੈ।
ਆਵੈ ਜਾਵੈ ਠੌਰ ਨਾ ਕਾਈ।
ਆਉਂਦਾ ਜਨਮ ਧਾਰ ਕੇ ਜਾਂਦਾ ਮਿਰਤੂ ਹੋ ਕੇ, ਉਹਨੂੰ ਥਾਂ ਕੋਈ ਲੋਕ ਤੇ ਪਰਲੋਕ ਵਿੱਚ, ਇਸ ਲੋਕ 'ਚ ਮਨੁੱਖਾ ਜਨਮ ਦੀ ਥਾਂ ਨਹੀਂ ਮਿਲਦੀ, ਪਰਲੋਕ ਦੇ ਵਿੱਚ ਉਹਨਾਂ ਨੂੰ ਮੁਕਤੀ ਨਹੀਂ ਮਿਲਦੀ, ਥਾਂ ਇੱਥੇ ਸਤਸੰਗਤ ਨਹੀਂ ਮਿਲਦੀ। ਇਹ ਆਉਂਦੇ ਜਾਂਦੇ ਜੂਨਾਂ 'ਚ ਇਹਦੀਆਂ ਜੂਨਾਂ 'ਚ ਭਟਕਦੇ ਆ, ਕੋਈ ਉਹਨਾਂ ਨੂੰ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਨਹੀਂ ਹੁੰਦੀ।
ਮਨਮੁਖ ਕਰਮ ਕਰੇ ਬਹੁਤ ਅਭਿਮਾਨਾ।
ਮਨਮੁਖ ਲੋਕ ਕਰਮਾਂ ਨੂੰ ਤਾਂ ਕਰਦੇ ਐ, ਉਹਦਾ ਹੰਕਾਰ ਬਹੁਤ ਸਾਰਾ ਕਰਦੇ ਹਿਰਦੇ 'ਚ।
ਬਗ ਜਿਉ ਲਾਏ ਬਹਿ ਨਿਤ ਧਿਆਨਾ।
ਬਗਲੇ ਵਾਂਗੂ ਜਿਵੇਂ ਮੱਛੀ ਦੀ ਤਾੜ ਵਾਸਤੇ ਸਮਾਧੀ ਲਾ ਕੇ ਬੈਠ ਜਾਂਦਾ ਬਗਲਾ, ਐਂ ਧਿਆਨ ਲਾ ਕੇ ਪਰਾਏ ਘਰਾਂ ਨੂੰ ਤੱਕਣ ਵਾਸਤੇ ਬਹਿ ਜਾਂਦੇ ਹਨ।
ਜਮ ਪਕੜਿਆ ਤਬ ਹੀ ਪਛਤਾਨਾ।
ਜਦੋਂ ਜਮਾਂ ਨੂੰ ਪਕੜ ਲਿਆ ਫਿਰ ਪਸ਼ਚਾਤਾਪ ਕਰਦਾ ਹੈ। ਤਦੋਂ
ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਟਹਿਲ ਕਰੀ ਤੋਂ ਬਗੈਰ ਕਿਸੇ ਦੀ ਮੁਕਤ ਨਹੀਂ ਹੋਈ ਹੁਣ ਤੱਕ।
ਗੁਰ ਪ੍ਰਸਾਦੀ ਮਿਲੈ ਹਰ ਸੋਈ।
ਜਿਨ੍ਹਾਂ ਤੇ ਗੁਰਾਂ ਦੀ ਕਿਰਪਾਲਤਾ ਹੋਈ ਹੈ ਉਹਨਾਂ ਨੂੰ ਪਰਮੇਸ਼ਰ ਸੋ ਮਿਲਦਾ ਹੈ।
ਗੁਰ ਦਾਤਾ ਜੁਗ ਚਾਰੇ ਹੋਈ।
ਗੁਰੂ ਸਾਹਿਬ ਜੀ ਦਾਤੇ ਹੈ, ਚੌਹਾਂ ਯੁੱਗਾਂ 'ਚ ਹੁੰਦੇ ਆਏ ਹੈ। ਤੂੰ ਸਤਿਗੁਰ ਚੌਹਾਂ ਜੁਗੀਂ ਆਪ ਆਪੇ ਪਰਮੇਸ਼ਰ। ਮਹਾਰਾਜ ਜੀ ਮੁਕਤ ਦੇ ਬ੍ਰਹਮ ਗਿਆਨ ਦੇ ਦਾਤੇ ਹਨ। ਚੌਹਾਂ ਯੁੱਗਾਂ ਦੇ ਜੀਆਂ ਦੀ ਗੁਰੂ ਸਾਹਿਬ ਦੀ ਦਾਤ ਕਰਕੇ ਗੁਰਮੁਖਾਂ ਨੇ ਆਪਦੀ ਜਾਤ ਵੀ ਨਾਮ ਸਮਝਿਆ ਤੇ ਤਦ ਇੱਜ਼ਤ ਜਿਹੜੀ ਹੈ ਇਹ ਵੀ ਨਾਮ ਦੀ ਵਡਿਆਈ ਸਮਝੀ ਹੈ।
ਆਈ।
ਹੋਰ ਨਾ ਉਹਨਾਂ ਨੂੰ ਕੋਈ ਜਾਤ ਆਪਦੀ ਸਮਝੀ ਚੰਗੀ, ਨਾ ਪਤ ਤੇ ਨਾ ਵਡਿਆਈ, ਨਾਮ ਹੀ ਸਭ ਕੁਝ ਸਮਝਿਆ। ਗੁਰਮੁਖਾਂ ਨੂੰ ਜਾਤਾ ਹੈ ਪਤੀ ਪਰਮੇਸ਼ਰ ਨੂੰ, ਇਹ ਨਾਮ ਦੀ ਵਡਿਆਈ ਕਰਕੇ ਹੀ ਜਾਤ ਨਾਉ ਗਿਆਤ ਹੈ ਅਤੇ ਪਤ ਅਬਰੋਹ ਹੈ ਨਿਰਵਕਾਰ ਪੁਣੇ ਦੀ, ਨਾਮ ਦੀ ਵਡਿਆਈ ਹੈ ਸਭ।
ਸਾਇਰ ਕੀ ਪੁੱਤਰੀ ਬਿਦਾਰ ਗਵਾਈ।
ਗੁਰਮੁਖਾਂ ਅਨੁਸਾਰ ਸਮੁੰਦਰ ਦੀ ਪੁੱਤਰੀ ਕੀ ਹੈ, ਜਦੋਂ 14 ਰਤਨ ਕੱਢੇ ਸਨ ਉਹਦੇ ਤੋਂ ਲక్ష్ਮੀ ਵੀ ਨਿਕਲੀ ਹੈ। ਇਹ ਸਮੁੰਦਰ ਦੀ ਪੁੱਤਰੀ ਮੰਨੀ ਹੈ, ਇਹਨੂੰ ਬਦਾਰ ਹੁਸ਼ਿਆਰ ਹੋ ਕੇ ਗਵਾਤਾ ਗੁਰਮੁਖਾਂ ਨੇ। ਇਹ ਜਿਹੜੀ ਸਾਰਿਆਂ ਨੂੰ ਬਦਾਰ ਹੁਸ਼ਿਆਰ ਹੋ ਕੇ ਗਵਾਉਣ ਵਾਲੀ ਹੈ, ਇਹ ਮੇਟ ਦਿੱਤੀ ਹੈ ਹਿਰਦੇ ਦੇ ਅੰਦਰੋਂ ਉਹਨਾਂ ਨੇ।
ਨਾਨਕ ਬਿਨ ਨਾਵੈ ਝੂਠੀ ਚਤਰਾਈ।
ਉਹ ਜਾਣਦੇ ਆ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ, ਕਮਾਈ ਤੋਂ ਬਿਨਾਂ ਜਿਹੜੀਆਂ ਚਤਰਾਈ ਦੀਆਂ ਗੱਲਾਂ ਕਰਨੀਆਂ ਸਭ ਝੂਠੀਆਂ ਹਨ। ਇਸ ਕਰਕੇ ਚਤਰਾਈ ਛੱਡ ਕੇ ਮਹਾਰਾਜ ਦੇ ਅੰਮ੍ਰਿਤ ਨਾਮ ਦੀ ਕਮਾਈ ਕਰਦੇ ਹਨ।
ਸਾਇਰ ਕੀ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਵੈ ਝੂਠੀ ਚਤਰਾਈ।
ਨਾਨਕ ਬਿਨ ਨਾਵੈ ਝੂਠੀ ਚਤਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।